ਗੁਰਮੀਤ ਕੌਣ ਆ ਫਕਰਾ? ਕਿਹਦੇ ਨਿਕਲੀ ਆ? ਆ ਜਾ ਫਕਰਾ, ਬਹਿ ਜਾ।
ਹੋ ਪੌਣ ਤੇਰੀ ਰੋਜੇ ਤੇ ਲੈ ਆਈ ਜਾਵੇ ਰੇੜੀਆਂ, ਪੌਣ ਤੇਰੀ ਰੋਜੇ ਤੇ ਲੈ ਆਈ ਜਾਵੇ ਰੇੜੀਆਂ।
ਤੁਹਾਡੇ ਗੁਰਮੀਤ ਕੌਣ ਸੀ? ਗੁਰਮੀਤ ਕੌਣ ਸੀ ਫਕਰਾ? ਇਹਦੇ ਵਿੱਚ ਗੁਰਮੀਤ ਬੋਲਦਾ ਫਕਰਾ। ਗੁਰਮੀਤ ਆ। ਗੱਠ ਕਿਹਦੇ ਨਿਕਲ ਗਈ ਫਕਰਾ? ਆਪਰੇਸ਼ਨ ਕਿਹਦਾ ਹੋਇਆ ਸੀ? ਚਾਚੇ ਦਾ ਹੋਇਆ ਸੀ। ਜ਼ਮੀਨ ਦਾ ਰੌਲਾ ਕਿਹਦੇ ਨਾਲ ਹੋ ਗਿਆ? ਛੋਟੇ ਹੋ ਰਿਹਾ। ਚੱਲੀ ਬਾਬਾ।
ਉਹ ਪੋਟਾ ਪੋਟਾ ਬੰਨਿਆ ਪਿਆ, ਹਾਏ ਪਿੰਡਿਆ ਜਾਂਦਾ ਏ ਜਿਵੇਂ ਨੂੰ ਜੁੱਤੀ ਵਾਲਾ ਖੇਡਦਾ।
ਜੇ ਕਿਰਪਾ ਹੋ ਜੇ ਫਕਰਾ, ਮਿਲੇ ਜਾਵੇ। ਛੋਟੇ ਐ ਦੱਸ ਫਕਰਾ, ਬਾਬਾ ਅੱਗੇ ਕੀ ਵੜਦਾ ਹੁੰਦਾ ਸੀ?
ਪਹਿਲੋਂ ਬਾਬੇ ਮੈਂ ਕਰਾ ਤਾਂ, ਫਿਰ ਤਾਊ ਮੈਂ, ਫਿਰ ਭਾਈ ਮੈਂ।
ਛੋਟੇ ਭਾਈ ਚਾਹੁੰਦਾ ਸੀ। ਛੋਟੇ ਜਿੱਥੇ ਕੋਈ ਬਾਪ ਚੱਲੀ ਬਾਬਾ ਕਰੇ।
ਉਹ ਢੱਲੀਆਂ ਦੀ ਜਾਂਦੀਆਂ ਵੇ ਪਾਉਣਾ ਵੇ ਤੇਰੀਆਂ, ਢੱਲੀਆਂ ਦੀ ਜਾਂਦੀਆਂ ਵੇ ਪਾਉਣਾ ਵੇ ਤੇਰੀਆਂ, ਤੇਰੀ ਰੋਜੇ ਤੇ ਲੈ ਆਈ ਜਾਵੇ ਰੇੜੀਆਂ, ਤੇਰੀ ਰੋਜੇ ਤੇ ਲੈ ਆਈ ਜਾਵੇ ਰੇੜੀਆਂ।
ਓਏ, ਹੁਣ ਤੇਰੇ ਦਾਦੇ ਪੜਦਾਦੇ ਧੁਰ ਤੋਂ ਲੈ ਕੇ ਪੁੱਛ ਲਈ ਕਿੱਥੇ ਕੀ ਆ ਫਕਰਾ। ਚੱਲੀ ਬਾਬਾ ਓਏ।
ਹੋ ਪੌਣ ਤੇਰੀ ਰੋਜੇ ਤੇ ਲੈ ਆਈ ਜਾਵੇ ਰੇੜੀਆਂ, ਤੇਰੀ ਰੋਜੇ ਤੇ ਲੈ ਆਈ ਜਾਵੇ ਰੇੜੀਆਂ। ਹੋ ਪੋਟਾ ਪੋਟਾ ਬੰਨਿਆ ਪਿਆ, ਬੰਨਿਆ ਜਾਂਦਾ ਏ ਜਿਵੇਂ ਰੂ ਜੱਤੀ ਵਾਲਾ ਸਾਹ ਖੇਡਦਾ।
ਗੁਰਮੀਤ ਦੇ ਗਰਾਰੀ ਅੜ ਗਈ। ਗੁਰਮੀਤ ਕੌਣ ਦੀ ਫਕਰਾ?
ਗੁਰਮੀਤ ਜੀ, ਮੇਰੇ ਬਾਪੇ ਨੇ ਜ਼ਮੀਨ ਦੇ ਰੱਖੀ ਸੀ।
ਅੱਛਾ।
उनकी बहन, उन्हें बहन रख रखी थी, उसकी ਕੁੜੀ ਆ ਗਈ।
ਉਹਦੀ ਕੁੜੀ ਆ, ਉਹਨਾਂ ਨੂੰ ਸੋਨੇ ਜ਼ਮੀਨ ਦਿੱਤੀ ਸੀ?
हमने दे रखी थी उनको।
ਗੁਰਮੀਤ ਕਹਿ ਨੂੰ?
गुरमीत उनकी बहन है जी, उन्हें राख रखी थी गोद, वो जल का मर गई थी।
ਹਾਂ, ਮੱਚ ਕੇ ਮਰ ਗਈ ਸੀ, ਤਾਂ ਹੀ ਪੁੱਛਿਆ ਗੁਰਮੀਤ ਕੌਣ ਦੀ। ਚੱਲੀ ਬਾਬਾ ਓਏ।
ਉਹ ਲਾ ਦੇ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ, ਲਾ ਦੇ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ, ਤੇਰਾਂ ਦੀਆਂ ਪਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ, ਤੇਰਾਂ ਦੀਆਂ ਪਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ, ਤੇਰਾਂ ਦੀਆਂ ਪਾਉਣਾ ਬਾਬਾ।
ਉਹ ਜਿਹੜੀ ਗੁਰਮੀਤ ਕਹਿੰਦੀ ਆ ਮੱਚ ਕੇ ਮਰ ਗਈ ਦੀ ਉਹ ਫਕਰਾ।
गुरमीत की मम्मी है जी, वो मच के मर।
ਗੁਰਮੀਤ ਕੀ ਕਹਿ ਰਿਹਾ ਵੀ ਮੱਚ ਕੇ ਮਰ ਗਏ ਦੇ ਫਕਰਾ। ਛੋਟੇ ਬਾਬੇ ਦੇ ਥਾਂ ਪਿੱਛੇ ਰੌਲਾ ਤਾਂ ਨਹੀਂ ਪੈ ਗਿਆ ਦੀ ਸਮਾਧ ਦਾ ਫਕਰਾ?
हाँ जी, हाँ, ਪੈ ਗਿਆ ਥਾ।
ਪੈ ਗਿਆ ਦੀ। ਹੁਣ ਤੇਰੇ ਘਰੇ ਵੀ ਪਹੁੰਚ ਗਏ, ਕਿੱਥੇ ਕਿੱਥੇ ਕੀ ਆ, ਕਿੱਥੇ ਕੀ ਆ। ਚੱਲੀ ਬਾਬਾ।
ਉਹ ਦਰ ਤੇਰੇ ਆਵਾਂ ਚੱਲ ਕੇ, ਤੂੰ ਫਿਰ ਗੱਲ ਤੋਂ ਪੀੜਾ ਮੂੰਹ ਜੱਤੀ ਵਾਲਾ ਖੇਡਦਾ, ਨਾਲੇ ਖੇਡਦਾ ਬਜ਼ੁਰਗਾ ਤੂੰ, ਖੇਡਦਾ, ਨਾਲੇ ਖੇਡਦਾ ਬਜ਼ੁਰਗਾ।
1 2 3 4, 1 2 3। ਸੋਡੀ ਨਮਾਰੀ ਦੇ ਵਿੱਚ ਚਾਰ ਲੱਠੇ ਫਕਰਾ ਕਢਵਾਏ ਤਾਂ ਨਹੀਂ ਪਏ ਹੈ ਬੱਕਰਾ? 1 2 3, ਤਿੰਨ ਲੱਠੇ ਉਰਦੂ ਦੇ ਵਿੱਚ ਤਾਂ ਨਹੀਂ ਲਿਖੇ ਪਏ ਹੈ? ਉਹਦੇ 17 ਵਰਕਣੇ ਤਾਂ ਨਹੀਂ ਹੈਗੇ ਪੇਜ?
ਜੈ ਹੋ।
48 ਵਿੱਘੇ ਕਿ 48 ਕਿੱਲੇ ਆ?
48 ਕਨਾਲਾਂ ਹੈ ਜੀ।
48 ਕਨਾਲਾਂ। ਚੱਲ ਬਾਬਾ ਓਏ।
ਹੋ ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨਹੀਂ ਬੋਲਦਾ? ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨਹੀਂ ਬੋਲਦਾ? ਬੱਲੇ ਵਾਲਿਆ ਸਾਦਾ ਰਹਿੰਦਾ ਤੇਰਾ ਤੇਰਾ ਤੋਲਦਾ। ਬੱਲੇ ਵਾਲਾ ਸਾਦਾ ਰਹਿੰਦਾ ਤੇਰਾ ਤੇਰਾ ਤੋਲਦਾ। ਬੱਲੇ ਵਾਲਾ ਸਾਧ ਰਹਿੰਦਾ ਤੇਰਾ ਤੇਰਾ ਤੋਲਦਾ। ਬੱਲੇ ਵਾਲਾ ਸਾਧ ਰਹਿੰਦਾ।
ਦੋ ਹੈਪਟੀਆਂ ਕਿਹਨੇ ਕਰਾਈਆਂ ਨੇ? ਦੋ ਹੈਪਟੀਆਂ ਕਿਹਨੇ ਕਰਾਈਆਂ ਨੇ?
लिमिट होंगी जी, एमटी अंदर नहीं है।
ਲਿਮਟਾਂ ਨੇ ਕਿ ਹੈਪਟੀਆਂ ਨੇ?
लिमिट होगी।
48 ਲੱਖ ਦੀ ਕਿੱਥੇ ਆ? 48 ਲੱਖ ਦੀ ਆ ਕਿ 40 ਲੱਖ ਦੀ ਆ?
जमीन खरीदी थी उसमें काटे थे इतने का।
ਹੈ ਬੱਕਰਾ?
जमीन खरीदी थी ना यार, उसमें लिए थे इतने पैसे काट
ਕਿੰਨੇ ਲਏ ਤੇ?
दिए थे। एक बंदे थे 48 लाख ही दे रखे थी, पंडित तो बिन पढ़े थे।
ਇਹਦੇ ਵਿੱਚ ਫਰਦ 'ਚ ਲਿਖਿਆ ਆਉਂਦਾ ਬੱਕਰਾ, ਤੁਹਾਡੇ ਘਰੇ ਕਿੱਥੇ ਕੀ ਆ, ਕਿੱਥੇ ਕੀ ਆ।
ਜੈ ਹੋ। ਬਾਬਾ ਵੀ ਇਹੀ ਕਹਿ ਰਿਹਾ।
ਇਹਦੇ ਵਿੱਚ 48 ਲੱਖ ਰੁਪਈਆ ਆਉਂਦਾ ਜਾਂ 40 ਜਾਂ 48 ਲੱਖ ਰੁਪਈਆ। ਕਿਸੇ ਤੋਂ ਲਏ ਤੇ ਬੱਕਰਾ?
लिए नहीं थे जी, दिए थे, रजिस्ट्री करवाई थी।
ਉਹਨੂੰ ਦੇ ਤੇ 48 ਲੱਖ ਆ। ਚੱਲੀ ਫਕਰਾ।
ਹੋ ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨਹੀਂ ਬੋਲਦਾ? ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨਹੀਂ ਬੋਲਦਾ? ਵਾਲੀ ਕੁੰਡੀ ਦਾ ਸਰਕਾਰ ਤੋਂ ਨਹੀਂ ਖੋਲਦਾ। ਹਲਾ ਵਾਲੀ
ਜਿਹੜੀ ਜ਼ਮੀਨ ਲਈ ਆ ਸੋਨੇ, 3 ਕਿੱਲੇ ਕੁਛ ਕਨਾਲ ਜ਼ਮੀਨ ਲਈ ਆ।
बाद में हाँ उन पता 3 किले कुछ बैठा जी, 3.25 किले बैठा जी।
ਤਿੰਨ 3.25 ਕਿੱਲੇ ਲਏ ਨੇ। ਪਿੱਪਲ ਵਾਲੀ ਜ਼ਮੀਨ ਲਈ ਆ ਉਹ ਫਕਰਾ, ਉਹੀ ਆ।
हाँ जी।
ਚੱਲ ਬਾਬਾ ਓਏ।
ਹੋ ਲਾ ਦੇ ਫਕੀਰਾਂ ਤੇਰੇ ਨੂਰਾਂ ਦੀਆਂ ਮਹਿੰਦੀਆਂ। ਆ ਗਿਆ ਫਕੀਰਾਂ ਤੇਰੇ ਨੂਰਾਂ ਦੀਆਂ ਮਹਿੰਦੀਆਂ। ਫੇਰਾਂ ਦੀਆਂ ਪਾਉਣਾ ਬਾਬਾ ਗੁੱਜੀਆਂ ਨਾ ਰਹਿੰਦੀਆਂ। ਫੇਰਾਂ ਦੀਆਂ ਪਾਉਣਾ ਬਾਬਾ ਗੁੱਜੀਆਂ ਨਾ ਰਹਿੰਦੀਆਂ। ਮੈਂ ਦਰ ਤੇਰੇ ਆਵਾਂ ਚੱਲ ਕੇ, ਮੈਨੂੰ ਸੋਹਣਾ ਲੱਗਦਾ ਤੂੰ। ਗੱਦੀ ਵਾਲਾ ਸਾਧ ਖੇਡਦਾ।
ਬੋਲ ਫਿਰ ਫਕਰਾ, ਫਕੀਰ ਕਿਹੜੇ ਦੇ ਸਿਰ ਤੇ ਆਉਣਾ ਚਾਹੀਦਾ ਹੈ? ਹੈ ਫਕਰਾ?
ਦੇਖ ਲੈ, ਦੋਏ ਸਲਾਹ ਕਰ ਲੋ।
बस दोनों से भाई पर चल रहा था, उसी पर चला दो जी।
ਉਹ ਸਿੱਧੇ ਚਲਾ ਦਈਏ। ਆਏਂ ਦੱਸ ਫਕਰਾ, ਤੁਹਾਡਾ ਫਕੀਰ ਹੋਰ ਕਹਿੰਦਾ 40 ਲੱਖ ਦਾ ਪੰਗਾ ਹੋਰ ਕਿੱਥੇ ਛੇੜ ਲਿਆ ਤੁਹਾਨੇ? ਚੱਲ ਬਾਬਾ ਲਈ ਜਾ ਕੇ ਕਿੱਥੇ ਆ?
बड़ा गुण का है जी, पता नहीं।
ਹੋ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ। ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ। ਬਾਬਾ ਰਹਿੰਦਾ ਕਹਿੰਦੇ ਦੁੱਧੋਂ ਪਾਣੀ ਸਾਰਦਾ।
ਅੱਜ ਤਾਂ ਤੁਹਾਡਾ ਪੀਰ ਆਇਆ ਹੋਇਆ, ਐ ਵੀ ਪੁੱਛ ਕੇ ਜਾਈਂ ਦਾਦੇ ਦਾ ਕੀ ਨਾਂ ਤੀ, ਪੜਦਾਦੇ ਦਾ ਕਿੱਥੇ ਸਾਡਾ ਕੀ ਤੀ। ਸਟੈਟੀ ਦੇ ਵਿੱਚ 40 ਲੱਖ ਦਾ ਕੋਈ ਸੌਦਾ ਤਾਂ ਨਹੀਂ ਕਰ ਲਿਆ?
ना, साधन लिए थे जी
ਕੋਈ ਹੋਰ ਤਾਂ ਨਹੀਂ ਭਰੇ ਹੋਏ 40 ਲੱਖ ਦੇ ਟਰੈਕਟਰ ਜਾਂ ਹੋਰ ਲੈਣ ਵਾਸਤੇ?
ट्रैक्टर ले लिए जी मैं।
ਹੋਰ ਵੀ ਭਰੇ ਹੋਏ ਨੇ ਵੀ ਅਸੀਂ ਗਾਹਾਂ ਲੈ ਲਾਂਗੇ ਬੱਕਰਾ, ਕਿੰਨੇ ਭਰੇ ਨੇ?
फार्म भर थे जी।
ਭਰੇ ਹੋਏ ਨੇ, ਇਹਦੇ ਵਿੱਚ ਬੋਲਦੇ ਨੇ। ਚੱਲੀ ਬਾਬਾ।
ਹੋ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ। ਬਾਬਾ ਨੇ ਸਾਡਾ ਦੁੱਧੋਂ ਪਾਣੀ ਛਾਣਦਾ, ਬਾਬਾ ਨੇ ਸਾਡਾ ਦੁੱਧੋਂ ਪਾਣੀ ਛਾਣਦਾ।
ਆਏ ਕੌਣ ਕਹਿੰਦਾ ਅੱਧੇ ਮੁੱਲ ਮਿਲ ਜਾਣਗੇ, ਕਹਿੰਦਾ ਸਾਧਨ। ਟਰੈਕਟਰ ਕਿਹਨੇ ਲਿਆ ਤੀ ਜੌਂਡੀਅਰ? ਉਹਨੇ ਲਿਆ ਤੀ ਫਕਰਾ। ਜੇ ਪੀਰ ਤੁਹਾਡੇ ਘਰੇ ਵੱਜਣ ਲੱਗ ਜੇ ਫਕਰਾ, ਤੁਹਾਡੀ ਮੈਂਸ ਮਰ ਗਈ ਕਿ ਬੈੜੀ ਮਰ ਗਈ ਉਹ ਫਕਰਾ, ਜਿਹੜੀ ਕੱਟੀਆਂ ਕੱਟੀਆਂ ਜਾਂ ਵੱਛੀਆਂ ਦਿੰਦੀ ਤੀ?
वो गाय मरी जी, गौ माता थी।
ਕੀ ਦਿੰਦੀ ਤੀ ਫਕਰਾ?
बछड़े देवती जी सारे।
ਮਰਦਨ ਮਰ ਗਈ ਬੱਕਰਾ। ਤੁਹਾਡੇ ਕੋਲ ਮਰ ਗਈ 28 ਸਾਲ ਜੀ ਕਿ 22 ਸਾਲ ਆ?
20-22 साल जी हुई जी।
ਤੁਹਾਡੇ ਕੋਲ। ਚੱਲ ਬਾਬਾ ਓਏ।
ਹੋ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ। ਓ ਪੰਜੇ ਪੀਰ ਗਵਾਹ ਰੱਖ ਲੈ।
1.25 ਕਿਲੋ ਚੌਲ, 1.25 ਕਿਲੋ ਚੂਰਮਾ, ਵੀਰਵਾਰ ਨੂੰ ਜਾ ਕੇ ਮੱਥਾ ਟੇਕਦੀਂ, ਆਏਂ ਆਇਆ ਕਰੂਗਾ ਜਿਵੇਂ ਕੰਧ ਪਾੜਦੇ ਹੋ ਬੱਕਰਾ। ਉਹਨੇ ਕੰਧ ਪਾੜਤੀ ਤੀ, ਚਾਂਦੀ ਦੇ ਠੋਲੂ ਤਾਂ ਨਹੀਂ ਨਿਕਲੇ ਤੇ?
ਨਾ ਜੀ, ਉਹਨੂੰ ਜਦੋਂ ਪੰਗਾ ਪੜ ਗਿਆ ਤੇ
ਪਾੜਤੀ ਤੀ ਕੰਧ। ਚੱਲ ਬਾਬਾ ਓਏ। ਕਹਿੰਦਾ ਹੀ ਕੰਧਾਂ ਪਾੜਦਿਆ ਕਰੂੰ ਜਦੋਂ ਆਇਆ ਕਰਾਂਗਾ, ਮੱਥਾ ਟੇਕਦੀਂ ਜਾਂ ਪੁੱਠੇ ਹੱਥ ਨਾਲ ਕਰ ਲਈਂ ਜਾਂ ਕਿਰਪਾ ਹੀ ਹੋ ਜੂ। 1, 2, 3, 4, 5, 6, 7, 8, 9, 9.5 ਲੱਖ ਦੀ ਉਗਰਾਹੀ ਤੁਹਾਡੀ ਫਸ ਗਈ। 1, 2, 3, ਤਿੰਨ ਸੀਜ਼ਨਾਂ ਦੀ ਤਾਂ ਨਹੀਂ ਫਸ ਗਈ? ਹੈਂ? 83,000 ਰੁਪਏ ਕੀਹਤੋਂ ਲੈਣਾ ਉਹ ਫਕਰਾ?
ਕੋਠੀ ਵਾਲਾ ਗੇਟ ਲਾ ਦੇ ਬਾਈ।
ਜੀ
16 ਕਿੱਲੇ ਕਿਹਦੇ ਵੱਢੇ ਤੇ ਉਹ ਫਕਰਾ?
ਲੈਣੇ ਜੀ, ਠੀਕ ਆ, ਪੂਰੇ ਪੂਰੇ ਆ।
ਪੂਰੇ ਪੂਰੇ, ਟੇਕ ਮੱਥਾ। ਚੱਲ ਬਾਬਾ ਓਏ।
ਹੋ ਮੇਰੀ ਜ਼ਿੰਦਗੀ ਦਾ ਖਾਤਾ ਪੀਰਾ ਵੇ ਤੂੰ ਨਾ ਕਰਵਾ ਲੈ।